ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Harf Punjab TV. ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ। ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਦੋ ਧੜਿਆਂ ਦੇ ਵਿੱਚ ਵੰਡ ਚੁੱਕਿਆ ਅਤੇ ਦੇਖਿਆ ਜਾ ਰਿਹਾ ਹੈ ਕਿ ਹੁਣ ਇਹਨਾਂ ਦਾ ਆਪਸੀ ਰੇੜਕਾ ਲਗਾਤਾਰ ਬਰਕਰਾਰ ਹੈ। ਜੇਕਰ ਅਸੀਂ ਬਾਗੀ ਧੜੇ ਦੀ ਗੱਲ ਕਰੀਏ ਤਾਂ ਬਾਗੀ ਧੜੇ ਦੀ ਮੰਗ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਜਿਹੜਾ ਪ੍ਰਧਾਨ ਉਹ ਬਦਲ ਦਿੱਤਾ ਜਾਵੇ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਜੇਕਰ ਕਿਸੇ ਕਿਸ਼ਤੀ ਦਾ ਜਿਹੜਾ ਕਿ ਕਿਸ਼ਤੀ ਜਦੋਂ ਡੁੱਬਦੀ ਹੈ, ਜੇਕਰ ਉਸਦਾ ਮਲਾਹ ਹੀ ਬਦਲ ਦਿੱਤਾ ਜਾਵੇ ਤਾਂ ਉਹ ਜਿਹੜੀ ਕਿ ਕਿਸ਼ਤੀ ਬੇੜੀ ਲੱਗ ਸਕਦੀ ਹੈ। ਇਸੇ ਤਰੀਕੇ ਦੇ ਨਾਲ ਉਹਨਾਂ ਨੇ ਪਾਰਟੀ ਦੇ ਨਾਲ ਜੋੜ ਕੇ ਰੱਖਿਆ ਕਿ ਜੇਕਰ ਪਾਰਟੀ ਦਾ ਪ੍ਰਧਾਨ ਬਦਲਿਆ ਜਾਵੇ ਤਾਂ ਪਾਰਟੀ ਦਾ ਕੋਈ ਨਾ ਕੋਈ ਮਸਲਾ ਹੱਲ ਹੋ ਸਕਦਾ ਹੈ। ਇੱਕ ਐਡੀਟੋਰੀਅਲ ਦੇ ਮੁਤਾਬਿਕ ਇਹ ਜਿਹੜੀ ਕਿ ਰਿਪੋਰਟ ਉਹ ਸਾਹਮਣੇ ਆਈ ਹੈ, ਜੋ ਤੁਹਾਡੇ ਅਸੀਂ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਇਸ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਜੇਕਰ ਪਰਮਿੰਦਰ ਸਿੰਘ ਢੀਂਡਸਾ ਨੂੰ ਝੁੰਦਾ ਦੀ ਥਾਂ ਤੇ ਟਿਕਟ ਦੇ ਦਿੱਤੀ ਜਾਂਦੀ ਤਾਂ ਜਿਹੜੇ ਅੱਜ ਖੁਲਾਸੇ ਕੀਤੇ ਜਾ ਰਹੇ ਨੇ ਤਾਂ ਸ਼ਾਇਦ ਉਹ ਖੁਲਾਸੇ ਨਾ ਹੁੰਦੇ, ਕਿਉਂਕਿ ਰੌਲਾ ਸਾਰਾ ਟਿਕਟ ਦਾ ਸੀ। ਹੋਰ ਕੀ ਕੁਝ ਜਿਹੜਾ ਕਿ ਇਸ ਰਿਪੋਰਟ ਦੇ ਮੁਤਾਬਿਕ, ਐਡੀਟੋਰੀਅਲ ਦੇ ਮੁਤਾਬਿਕ ਸਾਹਮਣੇ ਆ ਰਿਹਾ, ਆਓ ਤੁਹਾਨੂੰ ਇਸ ਖਾਸ ਰਿਪੋਰਟ ਦੇ ਜ਼ਰੀਏ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਪਾਰਟੀ ਅਤੇ ਜਿਹੜਾ ਹੁਣ ਬਾਗੀ ਧੜਾ ਹੋਇਆ ਉਹਨਾਂ ਦੀ ਆਪੋ ਆਪਣੀ ਕੀ ਸੋਚ ਹੈ ਤੇ ਕੀ ਇਸ ਦੇ ਵਿੱਚ ਕੋਈ ਹੋਰ ਜਿਹੜੀ ਕਿ ਜਥੇਬੰਦੀ ਜਿਹੜੀ ਕਿ ਨਿਕਲ ਕੇ ਆ ਸਕਦੀ ਹੈ, ਆਉਣ ਵਾਲਾ ਸਮਾਂ ਕਿਵੇਂ ਦਾ ਹੋਵੇਗਾ, ਦੇਖੋ ਇਹ ਖਾਸ ਰਿਪੋਰਟ।
ਅਕਾਲੀ ਰੇੜਕਾ ਜੋ ਇੱਕ ਵੱਖਰਾ ਰੂਪ ਧਾਰਨ ਕਰ ਚੁੱਕਿਆ, ਉਸ ਦੇ ਵਿੱਚ ਇਹ ਉਮੀਦ ਰੱਖਣੀ ਠੀਕ ਨਹੀਂ ਹੋਵੇਗੀ ਕਿ ਇਸ ਦੇ ਵਿੱਚ ਦੋਵੇਂ ਧਿਰਾਂ ਕਿਸੇ ਅਸਲੀ ਪੰਥਕ ਜਥੇਬੰਦੀ ਨੂੰ ਜਨਮ ਲੈਣ ਦੇਣਗੀਆਂ। ਜੀ ਹਾਂ, ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਖਰਾ ਧੜਾ ਬਾਹਰ ਹੋਇਆ ਤੇ ਉਹਨਾਂ ਦੇ ਵੱਲੋਂ ਲਗਾਤਾਰ ਪਾਰਟੀ ਨੂੰ ਲੈ ਕੇ ਕਈ ਸਵਾਲ ਚੁੱਕੇ ਜਾ ਰਹੇ ਨੇ, ਤਾਂ ਕੀ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਦੋ ਧੜੇ ਬਣ ਚੁੱਕੇ ਨੇ ਕਿ ਕਿਸੇ ਅਸਲੀ ਪੰਥਕ ਜਥੇਬੰਦੀ ਨੂੰ ਜਨਮ ਦੇਣਗੀਆਂ? ਬਾਗੀ ਧੜੇ ਦੀ ਮੰਗ ਸਿਰਫ ਇੰਨੀ ਹੈ ਕਿ ਪਾਰਟੀ ਦੀ ਦੁਰਗਤ ਹੋ ਰਹੀ ਹੈ ਤੇ ਤੇਜ਼ ਰਫ਼ਤਾਰ ਦੇ ਨਾਲ ਪਾਰਟੀ ਜਿਹੜੀ ਕਿ ਥੱਲੇ ਜਾ ਰਹੀ ਹੈ, ਇਸ ਲਈ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹ ਕੇ ਕਿਸੇ ਹੋਰ ਯੋਗ ਅਕਾਲੀ ਨੂੰ ਪਾਰਟੀ ਦੀ ਅਗਵਾਈ ਸੌਂਪੀ ਜਾਵੇ। ਇਸ ਮੰਗ ਦੇ ਵਿੱਚ ਕੋਈ ਗਲਤ ਗੱਲ ਵੀ ਨਹੀਂ ਲੱਗਦੀ, ਕਿਉਂਕਿ ਇਹ ਕੋਈ ਪਹਿਲੀ ਵਾਰ ਮੰਗ ਨਹੀਂ ਉੱਠੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਬਦਲਣ ਦੀ ਗੱਲ ਕਹੀ ਹੋਵੇ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਚਰਚਾ ਹੋ ਚੁੱਕੀ ਹੈ। ਲਗਾਤਾਰ ਜਿਹੜੇ ਬਾਗੀ ਨੇ ਜਾਂ ਫਿਰ ਵਿਰੋਧੀ ਨੇ ਉਹ ਵੀ ਇਹੀ ਸਵਾਲ ਰੱਖਦੇ ਨੇ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਪ੍ਰਧਾਨ ਬਦਲ ਦਿੱਤਾ ਗਿਆ ਤਾਂ ਹੋ ਸਕਦਾ ਕਿ ਪਾਰਟੀ ਕਿਸੇ ਕਿਨਾਰੇ ਲੱਗ ਸਕਦੀ ਹੈ। ਜਦ ਕਿਸੇ ਲੀਡਰ ਦੀ ਕਮਾਨ ਹੇਠ ਪਾਰਟੀ ਨਿਰੰਤਰ ਹੇਠਾਂ ਵੱਲ ਜਾ ਰਹੀ ਹੋਵੇ ਤਾਂ ਬੇੜੀ ਦੇ ਡੁੱਬਣ ਤੋਂ ਪਹਿਲਾਂ ਹੀ ਮਲਾਹ ਨੂੰ ਬਦਲ ਦੇਣ ਦੀ ਮੰਗ ਉੱਠਣੀ ਜਾਇਜ਼ ਹੁੰਦੀ ਹੈ। ਜਦ ਕਿ ਅੱਜ ਦੇ ਭਾਰਤ ਦੇ ਵਿੱਚ ਬੇੜੀ ਦਾ ਮਲਾਹ ਅਰਥਾਤ ਪਾਰਟੀ ਪ੍ਰਧਾਨ ਗੱਦੀ ਛੱਡਣਾ ਹੀ ਨਹੀਂ ਚਾਹੁੰਦਾ ਤੇ ਪਾਰਟੀ ਅੰਦਰ ਭਰਤੀ ਕੀਤੇ ਆਪਣੇ ਹੀ ਖਾਸ ਬੰਦਿਆਂ ਨੂੰ ਲਾਮਬੰਦ ਕਰਕੇ ਦਾਅਵਾ ਕਰਨ ਲੱਗਦਾ ਕਿ ਪਾਰਟੀ ਦੇ ਸਾਰੇ ਲੀਡਰ ਤੇ ਵਰਕਰ ਉਸ ਦੇ ਨਾਲ ਨੇ।
ਇਹ ਤਰੀਕਾ ਗਲਤ ਅਤੇ ਗੈਰ ਲੋਕ ਰਾਜੀ ਹੈ, ਕਿਉਂਕਿ ਚਮਚਾ ਕਲਚਰ ਭਾਰਤ ਦੇ ਵਿੱਚ ਖਾਸ ਕਲਚਰ ਹੈ, ਕਿਉਂਕਿ ਜੇਕਰ ਚਮਚਾਗਿਰੀ ਚੱਲਦੀ ਹੈ ਤਾਂ ਸਭ ਕੁਝ ਚੱਲਦਾ। ਇਸ ਚਮਚਾਗਿਰੀ ਨੇ ਤਾਂ ਸਭ ਕੁਝ ਤਬਾਹ ਕਰਕੇ ਰੱਖਿਆ ਹੋਇਆ, ਜਿਸ ਦੇ ਵਿੱਚ ਪੂਰੀ ਤਰ੍ਹਾਂ ਡੁੱਬਣ ਤੋਂ ਪਹਿਲਾਂ ਪਾਰਟੀ ਦਾ ਚਮਚਾ ਗਰੁੱਪ ਜੋ ਮੌਜੂਦਾ ਲੀਡਰਸ਼ਿਪ ਸਦਕਾ ਸੁੱਖ ਆਰਾਮ ਤੇ ਸਰਕਾਰੀ ਨਿਵਾਜ਼ਿਸ਼ਾਂ ਨੂੰ ਮਾਣਦਾ ਆ ਰਿਹਾ ਹੈ, ਉਸ ਨੂੰ ਮਾੜੀ ਜਿਹੀ ਤਬਦੀਲੀ ਵੀ ਗਵਾਰਾ ਨਹੀਂ ਹੁੰਦੀ ਤੇ ਕਾਬਜ਼ ਲੀਡਰਸ਼ਿਪ ਦੇ ਗਿੱਟਿਆਂ ਦੀ ਪਾਇਲ ਹੀ ਬਣਿਆ ਰਹਿਣਾ ਚਾਹੁੰਦਾ। ਇਹਨਾਂ ਦੀ ਹਮਾਇਤ ਨੂੰ ਬਹਾਨਾ ਬਣਾ ਕੇ ਆਮ ਜਨਤਾ ਵੱਲੋਂ ਪਾਰਟੀ ਤੋਂ ਦੂਰ ਚਲੇ ਜਾਣ ਨੂੰ ਅੱਖੋਂ ਪਰੋਖੇ ਕਰਨਾ ਯਕੀਨਨ ਕਿਸੇ ਲੀਡਰ ਦੀ ਨਿਸ਼ਾਨੀ ਨਹੀਂ ਹੁੰਦੀ। ਪਰ ਦੂਜੇ ਪਾਸੇ ਇਹ ਵੀ ਸੱਚ ਹੈ ਕਿ ਜੇ ਪਰਮਿੰਦਰ ਢੀਂਡਸਾ ਨੂੰ ਝੁੰਦਾ ਦੀ ਥਾਂ ਟਿਕਟ ਦੇ ਦਿੱਤੀ ਜਾਂਦੀ ਤਾਂ ਸੁਖਬੀਰ ਬਾਦਲ ਦਾ ਕੋਈ ਵੀ ਦੋਸ਼ ਦੋਸ਼ ਨਹੀਂ ਸੀ ਰਹਿਣਾ ਤੇ ਬੀਬੀ ਜਗੀਰ ਕੌਰ ਨੂੰ ਨਵੰਬਰ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ ਜਾਂਦਾ ਤਾਂ ਉਹਨਾਂ ਦੀ ਨਜ਼ਰ ਦੇ ਵਿੱਚ ਵੀ ਸੁਖਬੀਰ ਬਾਦਲ ਦੇ ਸਾਰੇ ਦੋਸ਼ ਆਪਣੇ ਆਪ ਖਤਮ ਹੋ ਜਾਣੇ ਸੀ। ਸੱਚ ਇਹੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੇ ਸਿਆਸੀ ਸਕੂਲ ਦੇ ਵਿੱਚ ਪੰਜ ਦਸ ਸਾਲ ਪੜ੍ਹਦੇ ਰਹਿਣ ਵਾਲੇ ਸਿਧਾਂਤਕ ਤੌਰ ਤੇ ਬਿਲਕੁਲ ਸਿਫਰ ਹੋ ਜਾਂਦੇ ਨੇ ਤੇ ਪੰਥ ਦਾ ਭਲਾ ਤਾਂ ਉਹਨਾਂ ਲਈ ਨਿਰਾ ਪੂਰਾ ਓਪਰਾ ਵਿਚਾਰ ਬਣ ਜਾਂਦਾ ਹੈ। ਬਾਦਲਾਂ ਤੋਂ ਵੀ ਜੇ ਬਾਗੀ ਭਾਈ ਲੀਡਰ ਖੋਹ ਕੇ ਆਪ ਲੀਡਰ ਨਾ ਬਣਨਾ ਚਾਹੁਣ ਤਾਂ ਬਾਦਲ ਵੀ ਬਾਗੀਆਂ ਦੀਆਂ ਸਾਰੀਆਂ ਭੁੱਲਾਂ ਆਪ ਹੀ ਬਖਸ਼ ਦੇਣਗੇ। ਅਜਿਹੀ ਹਾਲਤ ਦੇ ਵਿੱਚ ਫਿਰ ਅਸਲੀ ਅਕਾਲੀ ਦਲ ਜਾਂ ਪੰਥਕ ਅਕਾਲੀ ਦਲ ਕਿਵੇਂ ਪੈਦਾ ਹੋ ਸਕਦਾ ਹੈ? ਜਥੇਦਾਰ ਅਕਾਲ ਤਖਤ ਕੋਲ ਇੰਨੀ ਹਿੰਮਤ ਕਿੱਥੇ ਹੈ ਕਿ ਉਹ ਕਿਸੇ ਇੱਕ ਧੜੇ ਨੂੰ ਨਾਰਾਜ਼ ਕਰ ਸਕੇ? ਇਸ ਵਕਤ ਤਾਂ ਕੋਈ ਵੀ ਯਕੀਨ ਨਹੀਂ ਨਾਲ ਕਹਿ ਸਕਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਮਗਰੋਂ ਸਿੱਖ ਰਾਜਨੀਤੀ ਕਿਹੜੀ ਕਰਵਟ ਲੈਂਦੀ ਹੈ। ਇਸ ਹਕੀਕਤ ਤੋਂ ਜਾਣੂ ਕੋਈ ਵੀ ਜਥੇਦਾਰ ਕਿਸੇ ਇੱਕ ਧੜੇ ਦਾ ਪੱਖ ਪੂਰਨ ਤੋਂ ਡਰੇਗਾ ਹੀ ਡਰੇਗਾ। ਖਬਰਾਂ ਕਹਿ ਰਹੀਆਂ ਨੇ ਕਿ ਜਥੇਦਾਰ ਉੱਤੇ ਭਾਰੀ ਦਬਾਅ ਪਾਇਆ ਜਾ ਰਿਹਾ ਹੈ ਕਿ ਦੋਹਾਂ ਧੜਿਆਂ ਨੂੰ ਇਕੱਠਿਆਂ ਬਿਠਾ ਕੇ ਉਹਨਾਂ ਦੀ ਸੁਲ੍ਹਾ ਸਫਾਈ ਕਰਵਾ ਦੇਵੇ। ਸੁਲ੍ਹਾ ਸਫਾਈ ਦਾ ਮਤਲਬ ਇਹ ਨਿਕਲੇਗਾ ਕਿ ਜੋ ਹੋਇਆ ਉਸ ਨੂੰ ਭੁੱਲ ਜਾਓ ਤੇ ਇੱਕ ਅੱਧ ਬੰਦਾ ਇੱਧਰ ਉੱਧਰ ਕਰਕੇ ਅਕਾਲੀ ਦਲ ਪਹਿਲਾਂ ਵਾਂਗ ਹੀ ਅਪੰਥਕ ਜਾਂ ਪੰਜਾਬੀ ਪਾਰਟੀ ਬਣਿਆ ਰਹਿਣ ਦਿਓ ਤੇ ਇੱਕ ਦੂਜੇ ਨੂੰ ਬਰਦਾਸ਼ਤ ਕਰਨਾ ਸਿੱਖਣ ਦੀ ਰੀਤ ਪਹਿਲਾਂ ਵਾਂਗ ਹੀ ਜਾਰੀ ਰੱਖੋ। ਇਹ ਇੱਕ ਰਿਪੋਰਟ ਹੈ ਜੋ ਐਡੀਟੋਰੀਅਲ ਦੇ ਮੁਤਾਬਿਕ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਜਥੇਦਾਰ ਤਾਂ ਬਲਦੀ ਅੱਗ ਦੇ ਉੱਤੇ ਤਰਪਾਲ ਸੁੱਟ ਕੇ ਕੁਝ ਦੇਰ ਲਈ ਸਭ ਠੀਕ ਹੈ ਦਾ ਪ੍ਰਭਾਵ ਦੇ ਸਕਦੇ ਨੇ, ਪਰ ਇਸ ਅੱਗ ਦਾ ਭਾਂਬੜ ਬਣ ਕੇ ਮੁੜ ਉੱਠਣਾ ਨਹੀਂ ਰੋਕ ਸਕਦੇ। ਦੂਜਾ, ਪੰਥ ਨੇ ਅਜਿਹੀ ਪੰਜਾਬੀ ਪਾਰਟੀ ਤੋਂ ਕੀ ਲੈਣਾ? ਇਹ ਪੰਥ ਦੇ ਕਿਸੇ ਕੰਮ ਨਹੀਂ ਆਵੇਗੀ। ਜਿਵੇਂ ਖਡੂਰ ਸਾਹਿਬ ਅਤੇ ਫਰੀਦਕੋਟ ਦੀਆਂ ਹਾਲੀਆ ਚੋਣਾਂ ਦੇ ਵਿੱਚ ਸੰਗਤ ਨੇ ਅਗਵਾਈ ਆਪਣੇ ਹੱਥਾਂ ਵਿੱਚ ਲੈ ਕੇ ਸਾਰੀਆਂ ਹੀ ਪਾਰਟੀਆਂ ਨੂੰ ਹਰਾ ਦਿੱਤਾ ਹੈ, ਉਸੇ ਤਰ੍ਹਾਂ ਅਕਾਲੀ ਦਲ ਦਾ ਪੰਥਕ ਸਰੂਪ ਬਹਾਲ ਕਰਨ ਲਈ ਵੀ ਸੰਗਤ ਨੂੰ ਆਪ ਅਗਵਾਈ ਦੇਣ ਲਈ ਨਿੱਤਰਨਾ ਚਾਹੀਦਾ। ਦੂਜਾ ਕੋਈ ਵੀ ਸਥਾਈ ਹੱਲ ਨਹੀਂ ਲੱਭ ਸਕਦਾ ਕਿ ਗੁਰਦੁਆਰਾ ਸਾਹਿਬ ਚੋਣਾਂ ਦੇ ਵਿੱਚ ਇਹ ਤਜਰਬਾ ਕੀਤਾ ਜਾਵੇਗਾ। ਖੈਰ, ਤੁਹਾਨੂੰ ਇਹ ਰਿਪੋਰਟ ਕਿਸ ਤਰੀਕੇ ਦੇ ਨਾਲ ਲੱਗੀ, ਇਸ ਦੇ ਉੱਤੇ ਕਮੈਂਟ ਜ਼ਰੂਰ ਕਰਿਓ। Bureau report, Harf Punjab.